ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਵੀਰ ਜੀ ਸਾਰੇ ਠੀਕ ਠਾਕ? ਚੱਲੀ ਸੀ ਮਸ਼ੀਨ ਵੱਢਣ। ਤਰੀਕ ਅੱਜ 5 ਅਗਸਤ। ਪਾਣੀ ਪੂਣੀ ਪੈ ਗਿਆ ਹੋਊਗਾ ਕਲੱਚ ਪਲੇਟ ਦੇ, ਕਿਉਂਕਿ ਉਹਦੇ ਆਪਾਂ ਧੋਤੀ ਸੀਗੀ। ਲੱਗੇ ਆ ਬਾਹਰ ਕੱਢਦੇ ਹਾਂ, ਜਾ ਕੇ ਵੀ ਦਿਖਾਵਾਂਗੇ ਕਿਵੇਂ ਬਣਦਾ ਕਾਰ ਵਿਹਾਰ। ਦੂਜੀ ਰਾਣੀ ਸੰਦਰਾ ਦਾ ਆਪਣੀ ਦਾ ਹੋ ਗਿਆ ਖੜੀ ਦਾ ਟਾਇਰ ਪੈਂਚਰ, ਤੇ ਉਹ ਵੀ ਦੇਖਦੇ ਹਾਂ ਆਪਾਂ ਹੁਣੇ ਜਾਂਦੇ ਹਾਂ ਮਸ਼ੀਨ ਲਵਾ ਕੇ, ਉਦੋਂ ਬਾਅਦ 'ਚ ਲਿਆਉਂਦੇ ਹਾਂ ਪੈਂਚਰ ਲਵਾ ਕੇ, ਕੱਢਦੇ ਹਾਂ ਮਸ਼ੀਨ। ਲੱਗਦਾ ਕਲੱਚ ਪਲੇਟ ਪਾਉਣੀ ਪਾਉਣੀ ਪਊਗੀ, ਸਹੀ ਕੰਮ ਕਰਦਾ ਨਹੀਂ ਕਲੱਚ। ਹੈਗੀ ਆ ਥੋੜ੍ਹੀ ਜਿਹੀ ਗੜਬੜ ਕਲੱਚ 'ਚ, ਵੇਖੋ ਕੀ ਬਣਦਾ। ਪਾਣੀ ਪੂਣੀ ਪੈ ਗਿਆ, ਪਾਣੀ ਪੈ ਗਿਆ। ਇਹ ਬੈਕ ਗੇਅਰ ਦੀ ਵੀ ਪ੍ਰੋਬਲਮ ਸੀਗੀ ਉਹਦੇ ਵਿੱਚ, ਤੇ ਹੁਣ ਧੋਤੀ ਕਰਕੇ ਤੇ ਉਹ ਜੰਗਾਲ ਜੰਗੂਲ ਪੈ ਗਿਆ ਹੋਊਗਾ ਵਿੱਚ। ਕਈ ਦਿਨ ਮਸ਼ੀਨ ਖੜ੍ਹੀ ਰਹੀ, ਆਪਾਂ ਹਿਲਾਈ ਨਹੀਂ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਇਹ ਬੈਕ ਗੇਅਰ ਨਹੀਂ ਮਸ਼ੀਨ ਲੈ ਰਹੀ ਸੀਗੀ। ਤੇ ਲਾਈ ਟਾਇਰ ਆਪਾਂ ਤੇ ਲਾ ਕੇ ਮਸ਼ੀਨ ਆ ਕੇ ਤੇ ਫਿਰ ਚੱਲਦੇ ਹਾਂ। ਜਾਂਦੀ ਮਸ਼ੀਨ ਰਸਤੇ ਆ ਤੰਗ ਪਾਉਣ।
ਆਹ ਤੰਗ ਸੂਆ ਚੱਲ ਰਿਹਾ ਜਮਾਂ ਫੁੱਲ, ਜਵਾਕ ਫਿਰਦੇ ਆ ਨਹਾਉਂਦੇ। ਨੀਵੀਂ ਆ, ਸੱਚ ਕੱਟਤੀ ਆ। ਕਾਕੇ ਚੱਕ ਦੇ ਮੜੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਹਾਂ, ਐ ਨੂੰ ਰੱਖ, ਐ ਨੂੰ, ਐ ਨੂੰ। ਓਏ ਇੱਧਰ ਨੂੰ ਰੱਖ, ਇੱਧਰ ਨੂੰ।
ਇੱਧਰਲੇ ਪਾਸੇ ਕਰਕੇ ਚੱਕੀ, ਵਿਚਾਲੇ ਕਾਹਦਾ ਹੁੰਦਾ ਤੇ ਮਸ਼ੀਨ ਕਿਵੇਂ ਲੰਘੂਗੀ?
ਇਹ ਆ ਕਾਕਾ, ਚੱਲ ਆਉਣ ਦੇ ਓਏ। ਰੁਕ ਜਾ, ਰੁਕ ਜਾ, ਇੱਕ ਤਾਰ ਚੱਕ ਦੇ, ਚੱਲ ਆਉਣ ਦੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਖੜਾ ਈ ਕਾਕੇ ਦਾ 241। ਇਹ ਟਰੈਕਟਰ ਵੀ ਪੰਜਾਬ 'ਚ ਦੇਖਣ ਲਈ ਸੁਪਨਾ ਹੀ ਹੋਵੇ। ਸਾਡੇ ਮੇਰੇ ਖਿਆਲ ਇੱਕ ਅੱਧਾ ਹੀ ਹੈ ਪਿੰਡ 'ਚ। ਤਾਰਾਂ ਘਰਾਂ 'ਚ ਇਹੀ ਪੰਗਾ ਰਹਿੰਦਾ ਤਾਰਾਂ ਵਾਲਾ ਹੀ, ਤੇ ਪੂਰੀ ਪੂਰੀ ਲੰਘ ਕੇ ਆਉਂਦੀ ਮਸ਼ੀਨ। ਦਰਖਤ ਉੱਧਰ ਘਰ ਕਰੋ ਚੈੱਕ, ਚਲਾਤੀ ਆ ਮਸ਼ੀਨ ਤਾਂ ਆਪਾਂ। ਮੱਕੀ ਚੋਬਰ ਨੇ ਸਪਰੇਅ ਮਾਰ ਕੇ ਸੁਕਾਈ ਆ, ਸੁੱਕਦੀ ਨਹੀਂ ਸੀ, ਕਹਿੰਦਾ ਪਨੀਰੀ ਹੁੰਦੀ ਆਉਂਦੀ ਆ ਵੱਡੀ। ਦੇਖੋ ਫਿਰ ਸਪਰੇਅ ਮਾਰੀ ਕਰਕੇ ਇਹ ਮੱਕੀ ਵੱਢਣ ਵਾਲੀ ਤਾਂ ਹੈ ਨਹੀਂ ਸੀ, ਉੱਦਾਂ ਸੁੱਕ ਗਈ ਆ। ਗੁੱਲ ਚੈੱਕ ਕਰੋ ਮਾੜੇ ਜਿਹੇ, ਚਿੱਟੇ ਚਿੱਟੇ ਪਏ ਜਮਾਂ ਇਹ। ਚਿੱਟੇ ਚਿੱਟੇ ਗੁੱਲ ਆ ਸਾਰੇ ਹੀ। ਕਰੋ ਚੈੱਕ, ਦੇਖੋ ਜੀ ਗੁੱਲ ਚਿੱਟੇ ਚਿੱਟੇ ਆ ਸਾਰੇ, ਕਿਉਂਕਿ ਇਹਨੇ ਸਪਰੇਅ ਮਾਰਤੀ ਆ। ਇਹ ਜਿਹੜੇ ਦਾਣੇ ਇਹ ਆ, ਦਾਣੇ ਉੱਪਰ ਹੀ ਆ ਉਵੇਂ ਹੀ। ਦਾਣਾ ਤਾਂ ਹਜੇ ਬਣਦਾ ਸੀਗਾ ਜਿਹੜਾ ਸਹੀ ਮਾਇਨੇ 'ਚ।
ਬਾਰਿਆਂ ਛੱਲੀ ਬਹੁਤ ਤਾਂ ਲੱਗੀ ਆ, ਛੱਲੀਆਂ ਹੀ ਬੜੀਆਂ ਉੱਚੀਆਂ ਲੱਗੀਆਂ ਇਹਨਾਂ ਤੋਂ। ਕਿਹੜਾ ਬੀਜ ਸੀਗਾ ਇਹ? ਕਿਹੜਾ ਸੀਗਾ ਬੀਜ?
ਉਹ ਬਹੁਤ ਵਧੀਆ ਵਾ।
ਟਾਇਰ ਆਪਾਂ ਰੱਖ ਲਿਆ ਸੀ, ਬੰਨ੍ਹ ਲਿਆ ਤੇ ਲੱਗੇ ਆ ਤੁਰਨ। ਮਿੱਟੀ ਲੱਗ ਕੇ ਹੋਰ ਹੀ ਹੋਇਆ ਪਿਆ। ਚੱਲੇ ਆਂ ਲੈ ਕੇ। ਆਪਾਂ ਆ ਗਏ ਹਾਂ ਜੀ ਜਗਰਾਉਂ, ਸ਼ਹਿਰ ਤੋਂ ਬਾਹਰ ਹੀ ਹੈ, ਜਿੱਥੋਂ ਆਪਾਂ ਕੰਮ ਕਰਾਉਂਦੇ ਹਾਂ ਟਾਇਰਾਂ ਦਾ। ਸਤਨਾਮ ਆ ਬਾਈ ਠੰਡੀ ਰਬੜ ਵਾਲਾ, ਤੇ ਰਬੜ ਵੀ ਕਰਦੇ ਆ ਟਾਇਰਾਂ ਨੂੰ। ਉਹ ਆਪਾਂ ਨੂੰ ਇਹ ਨੇੜੇ ਪੈਂਦਾ, ਇੱਕ ਆਪਾਂ ਜਦੋਂ ਫੋਨ ਫਾਨ ਲਾਉਂਦੇ ਆ, ਆਪਣਾ ਕੰਮ ਉਦੋਂ ਹੀ ਹੋ ਜਾਂਦਾ। ਉਹ ਸਾਹਮਣੇ ਜਿੱਥੇ ਪੋਲਿਊਸ਼ਨ ਵਾਲਾ ਬੋਰਡ ਲੱਗਿਆ, ਉਹਦੇ ਨਾਲ ਹੀ ਆ ਗਏ ਜੀ ਆਪਾਂ।
ਹਵਾ ਘੱਟ ਤੇ ਤੁਸੀਂ ਮਰੋੜਾ ਪਵਾਤਾ ਮਸ਼ੀਨ ਨੂੰ।
ਇਹ ਹਵਾ ਨੇ ਘਟ ਕੇ ਖੜੀ ਰਹੀ ਮਸ਼ੀਨ।
ਮੋਟੀ ਹਿੱਲੀ ਆ, ਹਲਾਈ ਸੀ?
ਤੇ ਨਹੀਂ, ਮਸ਼ੀਨ ਤਾਂ ਹਿਲਾਈ ਨਹੀਂ, ਇੱਥੇ ਖੜੀ ਉੱਥੇ ਹੀ ਖੜੀ ਹੈ।
ਫੇਰ ਕਿਵੇਂ ਉਹ?
ਵੀ ਉਹ ਆਪੇ ਹੀ ਮੰਨ ਲਓ ਵੀ ਕਿਤੇ ਹੋਰ ਘਟ ਗਈ, ਉਹ ਭਾਰ ਆ ਗਿਆ ਫਿਰ। ਇੱਕ ਇੱਧਰ ਨੂੰ ਖੜੀ ਨੀਵੀਂ ਸੀ ਮਸ਼ੀਨ ਜਿਹਦਾ ਟਾਇਰ ਆ ਇਹ। ਇਹ ਲਾਵਾਂਗੇ ਟੋਟੇ, ਕਰੋ ਚੈੱਕ। ਚੈੱਕ ਬਾਈ ਲਾਉਂਦਾ ਰਬੜ ਠੰਡੀ।
ਹੱਥ ਨਾਲ ਥੋੜਾ ਸੋਲੂਸ਼ਨ ਲਾ ਕੇ ਸੁੱਕਾ ਹੋਇਆ। ਇੱਥੇ ਲਾਉਣਾ ਕੁਛ ਨਾ, ਉਹ ਜਿਹਾ ਸਮਾਨ ਜਾਇਆ ਨਹੀਂ।
ਠੀਕ ਹੈ ਜੀ।
ਨਾਲ ਦਾ।
ਵੀਰ ਨੇ ਇਹ ਵੀ automatic ਲਾਇਆ ਸਿਸਟਮ। ਦੇਖੋ, ਇੱਥੋਂ ਟੈਂਪਰੇਚਰ ਜਿਹਾ ਸੈੱਟ ਕਰ ਦਿੰਦੇ ਆ, ਫਿਰ ਉਸ ਹਿਸਾਬ ਨਾਲ ਚੱਲਦਾ ਹੈ। ਹੁਣ ਇਹ 'ਤੇ ਲਾਉਣਗੇ ਟੂਟੀ ਰੱਖ ਕੇ ਗਰਮ ਕਰਕੇ। ਦੇਖੋ ਜੀ, ਰਗੜੀ ਜਾਂਦਾ ਬਾਈ ਤੇ ਟੂਟੀ ਕਰਨੀ ਆ ਸੈੱਟ, ਮੋਟਰ ਨਾਲ ਰਗੜਦੇ ਆ। ਕਰੋ ਚੈੱਕ। ਦੇਖੋ ਟਰੈਕਟਰ ਦਾ ਟਾਇਰ, ਕਰੋ ਜੀ ਚੈੱਕ। ਇਹ 'ਤੇ ਹੋਊਗੀ ਰਬੜ, ਫਿਰ ਇਹ ਬਣ ਜੂਗਾ ਨਵਾਂ। ਤੇ ਬਾਈ ਵੈਸੇ ਤਾਂ ਕਹਿੰਦਾ ਸਵੇਰੇ ਮੈਂ ਆਪੇ ਛੱਡ ਆਊਂਗਾ, ਗੱਡੀ ਤੇ ਛੱਡ ਆਉਂਦਾ ਹੁੰਦਾ ਬਾਈ, ਅੱਗੇ ਵੀ ਲੈ ਆਉਂਦਾ, ਛੱਡ ਵੀ ਆਉਂਦਾ। ਸੀਜ਼ਨ ਜਦੋਂ ਨਹੀਂ ਟਰੈਕਟਰ ਫ੍ਰੀ ਹੁੰਦੇ, ਉਦੋਂ ਫਿਰ ਬਾਈ ਤੋਂ ਗੱਡੀ ਤੇ ਲੈ ਆਉਂਦਾ ਬਾਈ ਰੱਖ ਕੇ ਤੇ ਗੱਡੀ ਤੇ ਛੱਡ ਆਉਂਦਾ। ਹੁਣ ਵੀ ਬਾਈ ਕਹਿੰਦਾ ਵੀ ਮੈਂ ਸਵੇਰੇ ਛੱਡ ਆਊਂਗਾ, ਵੀ ਟਾਈਮ ਲੱਗ ਜਾਣਾ। ਤੇ ਚੱਲਦੇ ਹਾਂ ਫਿਰ ਆਪਾਂ ਕਰਕੇ ਗੱਲਬਾਤ।